ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri। ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ Gurdas Maan ਦੀ ਇੱਕ ਵੀਡੀਓ ਇੰਟਰਨੈਟ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ Canada ਲਾਈਵ ਸ਼ੋਅ ਦੌਰਾਨ ਇੱਕ ਸ਼ਖਸ ਨੂੰ ਗਾਲਾਂ ਕੱਢਦਾ ਦਿਖਾਈ ਦਿੰਦਾ ਹੈ। ਪਰ ਦੋਸਤੋ, ਦਰਸ਼ਕਾਂ ਦੇ ਦਿਮਾਗ ਵਿੱਚ ਇੱਕ ਸਵਾਲ ਉੱਠ ਰਿਹਾ ਹੈ ਕਿ Gurdas Maan ਨੇ ਕਿਸ ਨੂੰ ਅਤੇ ਕਿਉਂ ਗਾਲ ਕੱਢਦਾ ਹੈ। ਸੋ ਦੋਸਤੋ, ਤੁਹਾਨੂੰ ਪਹਿਲਾਂ ਇੱਕ ਵੀਡੀਓ ਦਿਖਾ ਦਈਏ ਜਿਸ ਵਿੱਚ ਉਹ ਗਾਲ ਖਾਣ ਵਾਲਾ ਸ਼ਖਸ ਦਿਖਾਈ ਦੇ
ਚਿੱਟਾ ਨਹੀਂ ਰਹਿਣ। ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਦੋਸਤੋ, ਇਸ ਆਦਮੀ ਨੇ ਹੱਥ ਵਿੱਚ ਇੱਕ ਪੋਸਟਰ ਫੜਿਆ ਹੈ ਜਿਸ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਪੰਜਾਬੀ ਹਾਂ ਅਤੇ ਆਪਣੀ ਮਾਤ ਭਾਸ਼ਾ ਨਹੀਂ ਛੱਡਾਂਗੇ। ਦੋਸਤੋ, ਇਸ ਦੇ ਪਿੱਛੇ ਦਾ ਕਾਰਨ ਤੁਹਾਨੂੰ ਦੱਸ ਦਈਏ ਕਿ Gurdas Maan ਦੀ ਇਸ ਤੋਂ ਪਹਿਲਾਂ ਇੰਟਰਨੈਟ ਤੇ ਇੱਕ ਹੋਰ ਵੀਡੀਓ ਆਈ ਸੀ ਜਿਸ ਵਿੱਚ ਉਹ ਹਿੰਦੀ ਬੋਲਣ ਲਈ ਕਹਿ ਰਿਹਾ ਸੀ।
ਹਰ ਸ਼ਬਦ ਜਿਹੜਾ ਹੁਣ ਸਾਡਾ ਸਾਰਿਆਂ ਦਾ ਸਾਂਝਾ ਬਣ ਗਿਆ ਕਿ ਹਿੰਦੀ ਦੀ ਗੱਲ ਚੱਲ ਰਹੀ ਹੈ ਕਿ ਹਿੰਦੀ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਹਿੰਦੁਸਤਾਨੀ ਹੋਣੀ ਚਾਹੀਦੀ ਹੈ, ਜਿਹਦੇ 'ਚ ਉਰਦੂ ਵੀ ਹੋਵੇ, ਜਿਹਦੇ 'ਚ ਪੰਜਾਬੀ ਵੀ ਹੋਵੇ, ਸਾਰੇ ਅੱਖਰ ਜਿਹੜੇ ਸਾਂਝੇ ਹੈ ਉਹ ਸ਼ਾਮਿਲ ਹੋ ਜਾਣ ਤੇ ਮੇਰਾ ਖਿਆਲ ਹੈ ਇਹਦੇ 'ਚ ਕੋਈ।
ਦੋਸਤੋ, ਇਸ ਚੀਜ਼ ਤੇ ਲੋਕਾਂ ਨੇ ਰੋਸ ਦਿਖਾਇਆ ਅਤੇ ਕਈ ਤਰ੍ਹਾਂ ਦੇ ਪੋਸਟਰ ਵੀ ਛਪਵਾਏ।
ਮੋਰ ਦੇ ਨੇ ਅੱਖਰ ਆ ਤੁਹਾਨੂੰ ਖੇਲਣੇ ਨੂੰ ਮਿਲ ਗਏ, ਕਿਸੇ ਹੋਰ ਦੇ ਨੇ ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ।
ਸੋ ਇਹ ਸੀ ਕਾਰਨ Gurdas Maan ਦੇ ਕੌੜੇ ਬੋਲ ਬੋਲਣ ਦਾ। ਤੇ ਦੋਸਤੋ, ਅੱਜ ਦੇ ਲਈ ਇੰਨਾ ਹੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਉਹ ਤੁਹਾਨੂੰ ਲੱਗਦਾ ਵੀ ਸਿੱਖਾਂ 'ਚ ਆਸ਼ਕ ਨਹੀਂ ਹੋਏ? ਮੇਰਾ ਖਿਆਲ ਹੈ ਸਿੱਖਾਂ ਵਰਗੀ ਆਸ਼ਕੀ ਕਿਸੇ ਨੇ ਕਰਨੀ ਨਹੀਂ ਉਦੋਂ। ਮੈਂ ਕਿਹਾ ਕੌਣ ਸੀਗੇ? ਕਹਿੰਦੇ ਕੌਣ? ਕਹਿੰਦੇ ਸੂਲੀ ਤੇ।